ਸੱਚੇ ਪਾਤਸ਼ਾਹ ਜੋ ਕਹਿਣਾ ਚਾਹੁੰਦੇ ਨੇ, ਹਰ ਹਰ ਨਾਮ ਬੋਹਿਥ ਹੈ ਕਲਯੁਗ। ਬੋਹਿਥ ਦਾ ਮਤਲਬ ਹੈ ਜਹਾਜ਼। ਇਸ ਕਲਯੁਗ ਦੇ ਸਮੇਂ ਦੇ ਅੰਦਰ ਨਾਮ ਦੇ ਜਹਾਜ਼ ਤੇ ਚੜ੍ਹ ਕੇ ਹੀ ਸੰਸਾਰ ਸਾਗਰ ਤੋਂ ਪਾਰ ਹੋਣਾ ਹੈ। ਜਿਸ ਨੂੰ ਚਲਾਉਣ ਵਾਲਾ ਹੈ ਖੇਵਟ ਗੁਰ ਸ਼ਬਦ ਤਰੋ। ਖੇਵਟ ਭਾਵ ਕੇ ਮਲਾਹ, ਮਲਾਹ ਗੁਰੂ ਹੈ। ਗੁਰੂ ਦੇ ਸ਼ਬਦ ਦੇ ਨਾਲ ਹੀ ਸੰਸਾਰ ਸਾਗਰ ਤੋਂ ਤਰਿਆ ਜਾਣਾ ਹੈ। ਸੋ ਜਿਵੇਂ ਕਿ ਜਦੋਂ ਸਤਿਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਚਰ ਰਹੇ ਸਨ, ਜੰਗਾਂ ਯੁੱਧਾਂ ਤੋਂ ਪਹਿਲਾਂ ਦੀ ਗੱਲ, ਕਿ ਬੜੇ ਸ਼ਾਹੀ ਠਾਠ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਚਰਦੇ। ਸਤਿਗੁਰੂ ਦਾ ਅਨੋਖਾ ਦਰਬਾਰ ਸੀ ਤੇ ਜਦੋਂ ਕਿਤੇ ਰਾਜੇ ਮਹਾਰਾਜੇ, ਪਹਾੜੀ ਰਾਜੇ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਤੇ ਸਤਿਗੁਰੂ ਦੇ ਇਸ ਦਰਬਾਰ ਨੂੰ ਵੇਖ ਕੇ ਉਹਨਾਂ ਦੀਆਂ ਅੱਖਾਂ ਹੀ ਅੱਡੀਆਂ ਰਹਿ ਜਾਂਦੀਆਂ ਕਿ ਦਰਬਾਰ ਤਾਂ ਸਾਡੇ ਵੀ ਨੇ, ਪਰ ਇਹ ਜਿਹੜਾ ਦਰਬਾਰ ਹੈ ਅਨੋਖਾ ਦਰਬਾਰ ਹੈ। ਸੋ ਖੈਰ ਉਸ ਸਮੇਂ ਅੰਦਰ ਸੈਦਾ ਮਲਾਹ ਸੀ ਇੱਕ, ਕਿਉਂਕਿ ਸਤਿਗੁਰੂ ਅੱਜ ਮਲਾਹ ਦੀ ਗੱਲ ਕਰਦੇ ਨੇ, ਖੇਵਟ ਮਲਾਹ। ਸੈਦਾ ਮਲਾਹ ਸੀ ਬੇੜੀ ਪਾਉਣ ਵਾਲਾ, ਗੁਰੂ ਦਾ ਪ੍ਰੇਮੀ ਗੁਰਸਿੱਖ ਪਿਆਰਾ। ਬੇੜੀ ਵੀ ਕੋਈ ਇੰਨੀ ਵਧੀਆ ਨਹੀਂ ਸੀ ਉਹਦੇ ਕੋਲ, ਗਰੀਬੀ ਦੇ ਹਾਲਾਤ ਸਨ, ਪਰ ਪਿਆਰ ਵਾਲੀ ਆਤਮਾ ਸੀ, ਗੁਰੂ ਨੂੰ ਪਿਆਰ ਕਰਦਾ ਸੀ। ਸੁਆਸ ਸੁਆਸ ਸਤਿਗੁਰੂ ਨੂੰ ਯਾਦ ਕਰਦੇ ਰਹਿਣਾ। ਅਨੰਦਪੁਰ ਸਾਹਿਬ ਨਾ ਜਾ ਹੋਇਆ ਤੇ ਮਨ ਵੈਰਾਗ ਦੇ ਵਿੱਚ ਇੱਕ ਦਿਨ ਆਇਆ ਕਿ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਨੇ ਨੇ, ਕਿਵੇਂ ਹੋਣਗੇ? ਮਨ ਵੈਰਾਗੀ ਹੈ, ਦਰਸ਼ਨਾਂ ਦੀ ਤਾਂਘ ਹੈ ਮਨ ਦੇ ਅੰਦਰ। ਤੇ ਭਾਗਾਂ ਵਾਲੇ ਉਹ ਕਹਿੰਦੇ ਨੇ ਯਾਦ ਕਰਦਾ, ਅੱਜ ਬੇੜੀ ਵੀ ਚਲਾਉਣ ਨੂੰ ਦਿਲ ਨਹੀਂ ਕਰਦਾ, ਤੇ ਸੱਚੇ ਪਾਤਸ਼ਾਹ ਦੀ ਯਾਦ ਸਿਮਰਤੀ ਮਨ ਦੇ ਵਿੱਚ ਸਮਾਈ ਹੋਈ ਹੈ। ਸੁਆਸ ਸੁਆਸ ਗੁਰੂ ਗੁਰੂ ਜਪਦਾ, ਨਾਮ ਜਪਦਾ, ਸਤਿਗੁਰੂ ਨੂੰ ਯਾਦ ਕਰਦਾ। ਕਹਿੰਦੇ ਨੇ ਜਦੋਂ ਆਪਾਂ ਕਿਸੇ ਨੂੰ ਯਾਦ ਕਰੀਏ ਤੇ ਆਮ ਸੁਭਾਵਿਕ ਗੱਲ ਹੈ, ਉਹ ਵੀ ਸਾਨੂੰ ਯਾਦ ਕਰਦਾ ਹੁੰਦਾ। ਯਾਦਾਂ ਦਾ ਆਪਸ ਦੇ ਵਿੱਚ ਟਕਰਾਓ ਹੋ ਜਾਇਆ ਕਰਦਾ ਹੈ। ਜਿਸ ਨੂੰ ਆਪਾਂ ਬਹੁਤਾ ਯਾਦ ਕਰੀਏ ਨਾ, ਉਹ ਵੀ ਸਾਨੂੰ ਯਾਦ ਕਰਦਾ ਹੁੰਦਾ ਹੈ। ਇਸ ਕਰਕੇ ਅੱਜ ਯਾਦ ਸਿਮਰਤੀ ਇੰਨੀ ਬੇਬਲਤਾਈ ਦੇ ਵਿੱਚ ਹੈ। ਕਹਿੰਦਾ ਕਿ ਅੱਜ ਗੁਰੂ ਦੇ ਦਰਸ਼ਨ ਕਰਨੇ ਨੇ, ਅੱਜ ਬੇੜੀ ਚਲਾਉਣ ਨੂੰ ਦਿਲ ਨਹੀਂ ਕਰਦਾ। ਬੇੜੀ ਦੇ ਵਿੱਚ ਹੀ ਲੰਮਾ ਪੈ ਗਿਆ ਤੇ ਯਾਦ ਗੁਰੂ ਦੀ ਮਨ ਦੇ ਵਿੱਚ ਸਮਾਈ ਹੋਈ ਹੈ। ਸਤਿਗੁਰੂ ਅਨੰਦਪੁਰ ਸਾਹਿਬ ਨੇ ਵੇਖੋ ਉੱਥੇ ਤਾਰਾਂ ਖੜਕ ਗਈਆਂ ਕਿ ਅੱਜ ਕੋਈ ਯਾਦ ਕਰਦਾ ਹੈ। ਸਤਿਗੁਰੂ ਪ੍ਰੇਮ ਦਾ ਖਿੱਚਿਆ ਹੋਇਆ ਆ ਜਾਂਦਾ ਹੈ। ਅੰਦਰ ਸਾਡੇ ਪ੍ਰੇਮ ਹੋਵੇ, ਸਤਿਗੁਰੂ ਆਪਣਾ ਤਖਤ ਛੱਡ ਕੇ ਵੀ ਆ ਜਾਂਦਾ ਹੈ। ਹਰ ਜੀ ਛੱਡ ਕੇ ਸਿੰਘਾਸਣ ਆਏ। ਪਰਮਾਤਮਾ ਗੁਰੂ ਆਪਣੇ ਸਿੰਘਾਸਣ ਦੀ ਪਰਵਾਹ ਨਹੀਂ ਕਰਦਾ, ਪਰ ਜਿੱਥੇ ਕਿਤੇ ਯਾਦ ਕੀਤਾ ਜਾਂਦਾ ਹੋਵੇ ਤੇ ਆਪਣੇ ਪਿਆਰਿਆਂ ਨੂੰ ਦਰਸ਼ਨ ਦਿਦਾਰੇ ਬਖਸ਼ ਦਿੰਦਾ ਹੈ। ਇਹ ਮੁੱਢ ਕਦੀਮਾਂ ਤੋਂ ਵਿਰਦ ਹੈ ਸਤਿਗੁਰੂ ਦਾ, ਪਰ ਗੱਲ ਪ੍ਰੇਮ ਦੀ ਹੈ, ਪਿਆਰ ਦੀ ਹੈ। ਜਿਹੜਾ ਪਿਆਰ ਦੇ ਨਾਲ ਯਾਦ ਕਰਦਾ ਤੇ ਸਤਿਗੁਰੂ ਉੱਥੇ ਚਲੇ ਜਾਂਦੇ ਨੇ। ਅੱਜ ਸੈਦਾ ਮਲਾਹ ਯਾਦ ਕਰਦਾ ਹੈ ਤੇ ਯਾਦ ਸਿਮਰਤੀ ਪਹੁੰਚ ਗਈ ਗੁਰੂ ਸਾਹਿਬ ਦੇ ਕੋਲ। ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਨੂੰ ਕਹਿੰਦੇ ਨੇ, ਚਲੋ ਅੱਜ ਸੈਰ ਕਰਕੇ ਆਈਏ, ਸਤਲੁਜ ਦੀ ਸੈਰ ਕਰਨੀ ਹੈ। ਸਤਲੁਜ ਦਰਿਆ ਦੀ ਸੈਰ ਕਰਦੇ ਨੇ, ਬੇੜੀਆਂ ਬੰਨੀਆਂ ਹੋਈਆਂ ਨੇ, ਬੜੀਆਂ ਸੁੰਦਰ ਬੇੜੀਆਂ ਨੇ। ਕਹਿੰਦੇ ਅੱਜ ਪਾਣੀ ਦੇ ਵਿੱਚ ਵੀ ਥੋੜ੍ਹੀ ਸੈਰ ਕਰਨੀ। ਸਤਿਗੁਰੂ ਵੇਖੋ ਆਪਣੇ ਪਿਆਰੇ ਨੂੰ ਦਰਸ਼ਨ ਦਿਦਾਰੇ ਦੇਣ ਦੇ ਲਈ ਤੁਰੇ ਜਾਂਦੇ ਨੇ ਸਤਿਗੁਰੂ ਤੇ ਕਹਿੰਦੇ ਨੇ ਜਿੱਥੇ ਸੈਦਾ ਮਲਾਹ ਦੀ ਬੇੜੀ ਹੈ ਉੱਥੇ ਪਹੁੰਚ ਗਏ। ਵੇਖੋ ਸੈਦੇ ਮਲਾਹ ਦੀ ਬੇੜੀ ਵੀ ਕੋਈ ਐਡੀ ਵਧੀਆ ਨਹੀਂ ਹੈ, ਬਾਕੀ ਤੇ ਬੇੜੀਆਂ ਬਹੁਤ ਵਧੀਆ ਨੇ, ਸ਼ਿੰਗਾਰੀਆਂ ਹੋਈਆਂ ਨੇ, ਨਵੀਆਂ ਨੇ ਬੇੜੀਆਂ। ਪਰ ਭਾਗਾਂ ਵਾਲਿਓ, ਜਿੱਥੇ ਪਿਆਰ ਹੋਵੇ ਤੇ ਸਤਿਗੁਰੂ ਕੱਖਾਂ ਦੀ ਕੁੱਲੀ ਵਿੱਚ ਵੀ ਜਾ ਕੇ ਬੈਠ ਜਾਂਦੇ। ਗੱਲ ਪਿਆਰ ਦੀ ਹੈ, ਸੋਹਣੇ ਤੇ ਸੁੰਦਰ ਮਹਿਲਾਂ ਦੀ ਗੱਲ ਨਹੀਂ ਹੁੰਦੀ। ਜੇ ਸੋਹਣੇ ਸੁੰਦਰ ਮਹਿਲਾਂ ਦੇ ਵਿੱਚ ਰਹਿੰਦਿਆਂ ਪਰਮਾਤਮਾ ਦਾ ਪਿਆਰ ਨਹੀਂ ਹੈ ਤੇ ਭਾਗਾਂ ਵਾਲੇ ਉਹਦੇ ਨਾਲੋਂ ਕੱਖਾਂ ਦੀ ਕੁੱਲੀ ਚੰਗੀ ਹੈ।
ਜਿੱਥੇ ਗੁਰੂ ਦਾ ਪਿਆਰ ਹੈ, ਪਰਮਾਤਮਾ ਦਾ ਪਿਆਰ ਹੈ, ਰੇਸ਼ਮੀ ਗਦੈਲਿਆਂ ਦੇ ਨਾਲੋਂ ਸੱਥਰ ਹੀ ਚੰਗਾ ਹੈ ਜਿੱਥੇ ਪਰਮਾਤਮਾ ਦੀ ਯਾਦ ਹੋਵੇ, ਪਰਮਾਤਮਾ ਦਾ ਪ੍ਰੇਮ ਹੋਵੇ। ਖੈਰ, ਅੱਜ ਸੈਦੇ ਮਲਾਹ ਦੀ ਬੇੜੀ ਦੇ ਕੋਲ ਜਾਂਦੇ ਨੇ। ਸੈਦਾ ਮਲਾਹ ਗੁਰੂ ਦੀ ਯਾਦ ਦੇ ਵਿੱਚ ਪਿਆ, ਕੋਈ ਦੀਨ ਦੁਨੀਆ ਦੀ ਖਬਰ ਨਹੀਂ ਹੈ, ਪਤਾ ਨਹੀਂ ਹੈ ਸਤਿਗੁਰੂ ਕੋਲ ਆਏ ਨੇ। ਸਤਿਗੁਰੂ ਨੇ ਜਾ ਕੇ ਆਪਣੇ ਪਵਿੱਤਰ ਚਰਨ ਛੁਆਏ, ਲਗਾਏ ਸੈਦੇ ਮਲਾਹ ਨੂੰ। ਇੱਕਦਮ ਹੋਸ਼ ਵਿੱਚ ਆਇਆ, ਕੀ ਵੇਖਦਾ ਮੈਂ ਜਿਹਨੂੰ ਯਾਦ ਕਰਦਾ ਸੀ ਉਹ ਤੇ ਮੇਰੇ ਸਾਹਮਣੇ ਖੜਾ। ਯਾਦ ਇੰਨੀ ਵੱਡੀ ਹੈ, ਯਾਦ ਦਾ ਮਤਲਬ ਹੀ ਸਿਮਰਨ ਹੈ। ਇਸ ਕਰਕੇ ਵਾਰ-ਵਾਰ ਪਰਮਾਤਮਾ ਨੂੰ ਯਾਦ ਕਰਨ ਲਈ ਸਤਿਗੁਰੂ ਕਹਿੰਦੇ ਨੇ ਕਿ ਕਿਤੇ ਯਾਦ ਕਰਦਿਆਂ ਕਰਦਿਆਂ ਤਾਰਾਂ ਜੁੜ ਜਾਣ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਕਿਤੇ ਸਾਡੀ ਪ੍ਰੇਮ ਬਣ ਜੇ, ਪ੍ਰੀਤ ਬਣ ਜੇ। ਜਿਸ ਦਿਨ ਪ੍ਰੀਤ ਬਣ ਗਈ ਪਰਮਾਤਮਾ ਦੀ ਤੇ ਹੋਰ ਪ੍ਰੀਤਾਂ ਫਿਰ ਟੁੱਟ ਜਾਣਗੀਆਂ, ਇੱਕੋ ਹੀ ਰਹਿ ਜਾਏਗੀ। ਅੱਜ ਸੈਦਾ ਮਲਾਹ ਇੱਕਦਮ ਉੱਠਿਆ, ਅੱਖਾਂ ਮਲਦਾ ਵੇਖਦਾ, ਉਹੀ ਸਤਿਗੁਰੂ ਹੈ ਜਿਹਨੂੰ ਮੈਂ ਵੇਖਦਾ ਸੀ, ਅੱਜ ਚਰਨਾਂ ਤੇ ਢਹਿ ਢੇਰੀ ਹੋ ਗਿਆ। ਸੱਚਿਆ ਸਤਿਗੁਰਾ, ਬੜੀ ਦਰਸ਼ਨਾਂ ਦੀ ਪਿਆਸ ਸੀ, ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੀਤ। ਕਹਿੰਦੇ ਬੜੇ ਦਰਸ਼ਨਾਂ ਦੀ ਪਿਆਸ ਸੀ ਸਤਿਗੁਰਾ, ਚੰਗਾ ਹੋਇਆ ਤੁਸੀਂ ਆਏ, ਦਰਸ਼ਨ ਦਿਦਾਰੇ ਬਖਸ਼ੇ, ਨਜ਼ਰੋਂ ਨਜ਼ਰ ਨਿਹਾਲ ਕਰ ਦਿੱਤਾ। ਸਤਿਗੁਰੂ ਕਹਿੰਦੇ ਨੇ, ਵੇਖੋ ਸੈਦਿਆ, ਅੱਜ ਸਾਨੂੰ ਪਾਣੀ ਦੇ ਵਿੱਚ ਸੈਰ ਕਰਵਾ, ਪਾਰਲੇ ਕੰਢੇ ਲੈ ਕੇ ਚੱਲ। ਹੁਣ ਸੈਦਾ ਮਲਾਹ ਸਤਿਗੁਰੂ ਦੇ ਚਰਨਾਂ ਵੱਲ ਵੇਖਦਾ, ਕਦੇ ਚਿਹਰੇ ਵੱਲ ਵੇਖਦਾ। ਸ਼ਾਇਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੁੰਦਰ ਨੂਰਾਨੀ ਚਿਹਰਾ ਆਪਣੇ ਹਿਰਦੇ ਵਿੱਚ ਵਸਾ ਰਿਹਾ ਹੋਵੇ। ਚੱਪੂ ਚਲਾ ਰਿਹਾ, ਪਰ ਧਿਆਨ ਗੁਰੂ ਦੇ ਹਿਰਦੇ ਵੱਲ ਹੈ, ਗੁਰੂ ਦੇ ਚਿਹਰੇ ਵੱਲ ਹੈ, ਸੁੰਦਰ ਨੂਰਾਨੀ ਚਿਹਰਾ। ਕਦੇ ਬੇੜੀ ਇੱਧਰ ਲੈ ਜਾਂਦਾ, ਕਦੇ ਉੱਧਰ ਲੈ ਜਾਂਦਾ। ਕਾਫੀ ਸਮਾਂ ਪਾਣੀ ਦੇ ਵਿੱਚ ਬੇੜੀ ਘੁਮਾਉਂਦਾ ਰਿਹਾ, ਸਤਿਗੁਰੂ ਦਾ ਸਤਿਗੁਰੂ ਦੇ ਦਰਸ਼ਨ ਦਿਦਾਰੇ ਕਰਦਾ ਰਿਹਾ ਤੇ ਬੇੜੀ ਪਾਰ ਲਾਈ। ਸਤਿਗੁਰੂ ਕਹਿੰਦੇ, ਸੈਦਿਆ ਕਿੰਨੇ ਪੈਸੇ ਹੋ ਗਏ ਤੇਰੇ?
ਕਹਿਣ ਲੱਗੇ, ਸਤਿਗੁਰਾ ਮੈਂ ਪੈਸੇ ਨਹੀਂ ਲੈਣੇ। ਕਹਿੰਦੇ ਕਿਉਂ ਨਹੀਂ ਲੈਣੇ? ਤੂੰ ਮਿਹਨਤ ਕਰੀ ਹੈ, ਚੱਪੂ ਚਲਾਇਆ, ਆਪਣਾ ਜ਼ੋਰ ਲਾਇਆ। ਕਹਿੰਦੇ ਜੀ ਨਹੀਂ, ਮੈਂ ਪੈਸੇ ਨਹੀਂ ਲੈਣੇ। ਸਤਿਗੁਰੂ ਕਹਿੰਦੇ ਕਿਉਂ ਨਹੀਂ ਲੈਣੇ? ਕਹਿੰਦੇ ਵੇਖੋ ਜੀ, ਮੈਂ ਇਸ ਦਰਿਆ ਤੋਂ ਪਾਰ ਕਰਨ ਵਾਲਾ ਮਲਾਹ ਹਾਂ। ਮੈਂ ਤੇ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਬੰਦਿਆਂ ਨੂੰ ਪਾਰ ਕਰ ਦਿੰਦਾ ਵਾਂ, ਪੈਸੇ ਲੈ ਲੈਂਦਾ, ਬਸ ਇੰਨਾ ਇੱਕ ਕੰਮ ਹੈ। ਪਰ ਤੁਸੀਂ ਤੇ ਸਮਰੱਥ ਗੁਰੂ ਹੋ, ਤੁਸੀਂ ਸਾਰੇ ਸੰਸਾਰ ਨੂੰ ਜਹਾਜ਼ ਤੇ ਚੜ੍ਹਾ ਕੇ, ਨਾਮ ਦੇ ਜਹਾਜ਼ ਤੇ ਚੜ੍ਹਾ ਕੇ ਸੰਸਾਰ ਸਾਗਰ ਤੋਂ ਪਾਰ ਕਰ ਸਕਦੇ ਹੋ। ਜੋ ਅੱਜ ਆਪਾਂ ਵਿਚਾਰ ਕਰ ਰਹੇ, ਹਰ ਹਰ ਨਾਮ ਬੋਹਿਥ ਹੈ ਕਲਯੁਗ ਖੇਵਟ ਗੁਰ ਸ਼ਬਦ ਤਰੋ। ਤੁਸੀਂ ਤੇ ਨਾਮ ਦੇ ਜਹਾਜ਼ ਤੇ ਬਿਠਾ ਕੇ ਜੇ ਚਾਹੋ ਸਾਰੇ ਸੰਸਾਰ ਨੂੰ ਪਾਰ ਕਰ ਸਕਦੇ ਹੋ, ਸੰਸਾਰ ਸਮੁੰਦਰ ਨੂੰ। ਇਸ ਕਰਕੇ ਇਸ ਰਸਤੇ ਜਾਣਾ ਸਾਰਿਆਂ ਨੇ ਹੈ। ਸੰਸਾਰ ਸਾਗਰ ਤੇ ਸੰਸਾਰ ਵਿੱਚ ਟਿਕਣ ਵਾਲਾ ਕੋਈ ਨਹੀਂ ਹੈ। ਜੋ ਸੰਸਾਰ ਤੇ ਪੈਦਾ ਹੋ ਗਿਆ, ਉਸਨੇ ਇੱਕ ਨਾ ਇੱਕ ਦਿਨ ਸੰਸਾਰ ਤੋਂ ਜਾਣਾ ਹੈ। ਜੋ ਉਪਜਿਓ ਸੋ ਵਿਨਸ ਹੈ, ਪਰੋ ਆਜ ਕੈ ਕਾਲ। ਕਹਿੰਦੇ ਦਾਤਿਆ, ਇਸੇ ਤਰ੍ਹਾਂ ਮੈਂ ਵੀ ਇੱਕ ਦਿਨ ਸੰਸਾਰ ਤੋਂ ਜਾਵਾਂਗਾ, ਕਿਉਂਕਿ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਗੁਰੂ ਦੇ ਲੜ ਲੱਗ ਜਾਂਦੇ ਨੇ, ਉਹ ਗੁਰੂ ਦੇ ਕੋਲ ਹੀ ਜਾਂਦੇ ਨੇ। ਗੁਰੂ ਹੀ ਉਹਨਾਂ ਦੀ ਰਾਖੀ ਕਰਨ ਵਾਲਾ ਹੈ, ਗੁਰੂ ਹੀ ਉਹਨਾਂ ਦੇ ਨਾਲ ਜਾਣ ਵਾਲਾ ਹੈ। ਕਹਿੰਦੇ ਸਤਿਗੁਰਾ, ਜਦੋਂ ਮੈਂ ਤੇਰੇ ਕੋਲ ਆਵਾਂਗਾ, ਬਸ ਮੈਨੂੰ ਆਪਣੇ ਚਰਨਾਂ ਦਾ ਸਹਾਰਾ ਦੇ ਦੇ, ਮੈਨੂੰ ਆਪਣੇ ਚਰਨਾਂ ਦਾ ਸਹਾਰਾ ਦੇਈਂ, ਨਾਮ ਦੇ ਜਹਾਜ਼ ਤੇ ਚੜ੍ਹਾ ਕੇ ਪਾਰ ਕਰ, ਜਦੋਂ ਮੈਂ ਤੇਰੇ ਕੋਲ ਜਾਵਾਂਗਾ। ਇਸ ਕਰਕੇ ਮੈਂ ਪੈਸੇ ਨਹੀਂ ਲੈਣੇ। ਸਤਿਗੁਰੂ ਬੜੇ ਪ੍ਰਸੰਨ ਹੋਏ, ਇਸ ਸੈਦੇ ਮਲਾਹ ਦੀ ਪਿਆਰ ਤੇ ਪ੍ਰਸੰਨ ਹੋਏ। ਸੈਦੇ ਮਲਾਹ ਦਾ ਪਿਆਰ ਦੇਖ ਕੇ ਸੱਚੇ ਪਾਤਸ਼ਾਹ ਖੁਸ਼ ਹੋਏ। ਇੱਕ ਗੱਲ ਧਿਆਨ ਵਿੱਚ ਰੱਖਣਾ ਕਿ ਸਤਿਗੁਰੂ ਸਾਡਾ ਪਿਆਰ ਦੇਖ ਕੇ ਹੀ ਪ੍ਰਸੰਨ ਹੁੰਦਾ ਹੈ। ਸਤਿਗੁਰੂ ਦੀ ਪ੍ਰਸੰਨਤਾ ਅਸਲ ਵਿੱਚ ਸਾਡਾ ਪਿਆਰ ਹੈ। ਸਤਿਗੁਰੂ ਨੇ ਸਾਡੀ ਕਿਸੇ ਚੀਜ਼ ਦੇ ਉੱਤੇ ਨਹੀਂ ਰੀਝਣਾ ਕਿ ਅਸੀਂ ਬਹੁਤ ਵਧੀਆ ਕੱਪੜੇ ਪਾਏ ਹੋਏ ਨੇ ਤੇ ਸਤਿਗੁਰੂ ਖੁਸ਼ ਹੋ ਜਾਣਗੇ ਕਿਤੇ। ਸਤਿਗੁਰੂ ਸਾਡੇ ਲੰਗਰ ਲਾਇਆਂ ਤੇ ਖੁਸ਼ ਨਹੀਂ ਹੁੰਦਾ, ਸਤਿਗੁਰੂ ਸਾਡੇ ਰੁਮਾਲਾ ਸਾਹਿਬ ਚੜ੍ਹਾਇਆ ਤੇ ਖੁਸ਼ ਨਹੀਂ ਹੁੰਦਾ। ਸਤਿਗੁਰੂ ਖੁਸ਼ ਹੁੰਦਾ ਤਾਂ ਪ੍ਰੇਮ ਤੇ ਖੁਸ਼ ਹੋ ਜਾਂਦਾ ਹੈ, ਪ੍ਰੀਤ ਦੇ ਨਾਲ ਰੀਝ ਜਾਂਦਾ ਹੈ।
ਸੈਦੇ ਮਲਾਹ ਦੀ ਅੱਜ ਇੰਨੀ ਪ੍ਰੀਤ ਸੀ, ਇੰਨਾ ਪ੍ਰੇਮ ਸੀ, ਸਤਿਗੁਰੂ ਖੁਸ਼ ਹੋਏ, ਤਰੁੱਠੇ। ਸੈਦਿਆ, ਤੂੰ ਆਪਣੇ ਤਰਨ ਦੀ ਗੱਲ ਕਰਦਾ ਵਾਂ ਕਿ ਮੈਨੂੰ ਤਾਰ ਦੇਣਾ, ਸੈਦਿਆ ਤੇਰੀ ਇੱਕੀ ਕੁਲਾਂ ਹੀ ਤਰ ਜਾਣਗੀਆਂ। ਸਤਿਗੁਰੂ ਨੇ ਤਰੁੱਠ ਕੇ ਸੈਦੇ ਮਲਾਹ ਦੀਆਂ ਇੱਕੀ ਕੁਲਾਂ ਤਾਰ ਦਿੱਤੀਆਂ। ਕਿੱਡੀ ਪਿਆਰ ਦੀ ਕੀਮਤ ਹੈ, ਪ੍ਰੇਮ ਦੀ ਕੀਮਤ ਕਿੰਨੀ ਹੈ ਕਿ ਤਰੁੱਠ ਕੇ ਸੱਚੇ ਪਾਤਸ਼ਾਹ ਨੇ ਸੈਦੇ ਮਲਾਹ ਦੀਆਂ ਇੱਕੀ ਕੁਲਾਂ ਤਾਰ ਦਿੱਤੀਆਂ। ਐਸਾ ਹੈ ਸਤਿਗੁਰੂ ਮਲਾਹ ਹੈ ਕਲਯੁਗ ਦੇ ਸਮੇਂ ਅੰਦਰ ਨਾਮ ਦੇ ਜਹਾਜ਼ ਨੂੰ ਚਲਾਉਣ ਵਾਲਾ। ਜਹਾਜ਼ ਨਾਮ ਦਾ ਹੈ। ਵੇਖੋ, ਇਹ ਕਲਯੁਗ ਦੇ ਸਮੇਂ ਦੀ ਗੱਲ ਹੈ। ਸਤਿਗੁਰੂ ਨੇ ਕਲਯੁਗ ਦੇ ਵਿੱਚ ਕਿਹਾ, ਹਰ ਹਰ ਨਾਮ ਬੋਹਿਥ ਹੈ ਕਲਯੁਗ। ਕਲਯੁਗ ਦੇ ਅੰਦਰ ਕੇਵਲ ਤੇ ਕੇਵਲ ਨਾਮ ਦਾ ਜਹਾਜ਼ ਹੈ ਤੇ ਜਿਸ ਨੂੰ ਚਲਾਉਣ ਵਾਲਾ ਗੁਰੂ ਹੈ। ਗੁਰੂ ਨੇ ਨਾਮ ਦੇ ਜਹਾਜ਼ ਤੇ ਚੜ੍ਹਾ ਕੇ ਸੰਸਾਰ ਸਾਗਰ ਤੋਂ ਪਾਰ ਕਰਨਾ ਹੁੰਦਾ ਹੈ। ਇਸ ਕਰਕੇ ਅੱਜ ਸੈਦੇ ਮਲਾਹ ਨੂੰ ਸੰਸਾਰ ਤੋਂ ਤਾਰ ਦਿੱਤਾ ਤੇ ਨਾਲ ਖੁਸ਼ ਹੋ ਕੇ ਸੈਦੇ ਮਲਾਹ ਦੀਆਂ ਇੱਕੀ ਕੁਲਾਂ ਜਿਹੜੀਆਂ ਸਨ।